ਸਾਡੇ ਬਹੁਤ ਹੀ ਸਤਿਕਾਰਯੋਗ ਨੇਸ ਪ੍ਰਧਾਨ ਜੀ, ਮੁੱਖ ਸੰਚਾਲਕ ਭਾਰਤੀ ਵਾਲਮੀਕ ਧਰਮ ਸਮਾਜ ਭਾਰਤ, ਅਤੇ ਉਹਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵ ਬਿਰਲਾ ਜੀ, ਅਤੇ ਜਿਨ੍ਹਾਂ ਨੂੰ ਅਸੀਂ ਅੱਜ ਇੱਥੇ ਸਨਮਾਨਿਤ ਕਰਨਾ ਹੈ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਦਲੀਪ ਹੰਸ ਜੀ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਦਲਿਤ ਵਿਕਾਸ ਬੋਰਡ ਦਾ ਮੈਂਬਰ ਬਣਾਇਆ, ਅਤੇ ਉਹਨਾਂ ਦੇ ਨਾਲ ਹੀ ਸਾਡੇ ਅੰਮ੍ਰਿਤਸਰ ਤੋਂ ਧੂਣਾ ਟਰਸਟ ਦੇ ਮੈਂਬਰ ਆਪਣੇ ਰਣਜੀਤ ਸਿੰਘ ਸੈਣੀ ਜੀ, ਅਤੇ ਉਹਨਾਂ ਨਾਲ ਮੇਰੇ ਵੀਰ ਸਪੈਸ਼ਲ ਜਿਹੜੇ ਜਿਨ੍ਹਾਂ ਨੂੰ ਅਸੀਂ ਇਹ ਕੰਮ ਸੌਂਪਦੇ ਆ, ਸਿਹਤ ਸੰਭਾਲਦੇ ਆ, ਰਾਜ ਘਈ ਜੀ, ਅਤੇ ਸਾਡੇ ਭਾਰਤੀ ਵਾਲਮੀਕ ਧਰਮ ਸਮਾਜ ਰੂਪਨਗਰ ਦੇ ਮੈਂਬਰ ਸਾਹਿਬਾਨ ਸਾਡੇ ਸਰਪੰਚ ਸਰਦਾਰ ਦਲਵੀਰ ਸਿੰਘ ਜੀ ਅਤੇ ਸ਼ਿਵ ਕੁਮਾਰ ਚੇਅਰਮੈਨ ਸਾਹਿਬ, ਜ਼ਿਲ੍ਹਾ ਪ੍ਰਧਾਨ ਸੰਨੀ ਬੇਗੜਾ ਜੀ ਅਤੇ ਕਾਲਾ ਬੇਗੜਾ ਜੀ, ਮੋਨੂ ਕੁਮਾਰ ਜੀ ਤੇ ਸਤਪ੍ਰਕਾਸ਼ ਬੈਂਸ ਜਿਹੜੇ ਸਾਡੇ ਪਹਿਲੇ ਪ੍ਰਚਾਰ ਮੰਤਰੀ ਨੇ, ਜੋਗਿੰਦਰ ਸਿੰਘ ਸੈਣੀ ਤੇ ਸਾਡੇ ਸਾਬਕਾ ਪ੍ਰਧਾਨ ਵਾਲਮੀਕ ਸਭਾ ਰੋਪੜ ਦੇ ਪ੍ਰਧਾਨ ਸੱਜਣ ਪੰਮਾ ਜੀ ਅਤੇ ਸਾਡੇ ਸਰਪੰਚ ਸਾਹਿਬ ਲਾਡਾ ਜੀ, ਸਾਡੇ ਤਾਂ ਲਾਡਾ ਜੀ ਕਹਿੰਦੇ ਉਹਨਾਂ ਨੂੰ ਪੱਕਾ ਨਾਮ, ਤੇ ਬਾਕੀ ਉਹਦੇ ਨਾਲ ਫੁੱਲੇ ਪਿੰਡ ਤੋਂ ਸਾਡੇ ਰਾਮਪਾਲ, ਜਿਨ੍ਹਾਂ ਦੀ ਬੈਨ ਵੀ ਕਰਦੇ ਮੈਂਬਰਾਂ ਨਾਲ, ਫੁੱਲੇ ਪਿੰਡ ਤੋਂ ਰਾਮਪਾਲ ਜੀ ਬੈਂਸ ਸਾਹਿਬ, ਤੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਗੁਸਤਾਖੀ। ਤੇ ਮੈਂ ਇੱਥੇ ਲੇਖ ਪ੍ਰਧਾਨ ਜੀ ਦਾ ਪਹੁੰਚਣ ਤੇ ਇਹਦੇ welcome ਕਰਦਾ ਏ। ਸਾਡੀ ਸੰਸਥਾ ਵੱਲੋਂ ਸਾਡੀ ਸੰਸਥਾ ਵੱਲੋਂ ਅਸੀਂ ਦਾ welcome ਵੀ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਤੇ ਉਹਨਾਂ ਨੇ ਸਾਡੇ ਕੰਮ ਨੂੰ ਦੇਖਦੇ ਹੋਏ, ਸਾਡੀ ਗੱਲਬਾਤ ਦੇਖਦੇ ਹੋਏ, ਜੋ ਅਸੀਂ ਸਮਾਜ ਦੇ ਪ੍ਰਤੀ ਕੰਮ ਕਰਦੇ ਹਾਂ, ਉਹਨਾਂ ਦੁਆਰਾ ਮੈਨੂੰ ਫਿਰ ਮੌਕਾ ਦਿੱਤਾ ਹੈ ਪੰਜਾਬ ਪ੍ਰਧਾਨ ਬਣਨ ਦਾ। ਮੈਂ ਜਿੱਥੇ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਅਤੇ ਜਿੰਨੇ ਵੀ ਸੱਜਣ ਪਹੁੰਚੇ ਆ ਇੱਕ ਆਵਾਜ਼ ਮਾਰੇ ਤੇ ਉਹਨਾਂ ਦਾ ਸਾਰਾ ਧੰਨਵਾਦ ਕਰਦਾ ਹਾਂ। ਜੈ ਵਾਲਮੀਕੀ ਖਾਲਸਾ।
ਸੋ ਨਿਰਭੈ ਬਾਬਾ ਦਾ ਸਾਈ ਹੈ, ਬਾਬਾ ਦਾ ਸਾਈ ਹੈ, ਬਾਬਾ ਦਾ ਯਹੀ ਪਸੰਦ। ਰਾਸ਼ਟਰੀ ਨਿਰਦੇਸ਼ਕ ਵੀ ਸੇ ਸੰਗੀਤ ਜੀ, ਮੇਰੇ ਛੋਟੇ ਵੀਰ ਅਨੰਦਪੁਰ ਸਾਹਿਬ ਤੋਂ ਤੁਹਾਡੇ ਵਿੱਚ ਅੱਜ ਅੱਜ ਜਨਰਲ ਸਕੱਤਰ ਸਮਾਜ ਨੂੰ ਉੱਚਾ ਲੈ ਕੇ ਗਿਆ ਰਾਜਨੀਤਿਕ ਤੌਰ ਤੇ ਵੀ। ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਸਾਰਿਆਂ ਨੂੰ ਜੈ।
ਵਾਲਮੀਕੀ ਦਇਆ ਵਾਲਮੀਕੀ ਜੈ, ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਬਾਬਾ ਦਾਸ ਆਈ ਹੈ,
नई रोशनी लाई है,
ਬਾਬਾ ਦਾਸ ਆਈ ਹੈ,
नई रोशनी लाई है। ਸ਼੍ਰੀ ਸੁਰਿੰਦਰ ਰਾਜਾ ਜੀ ਤੇ ਬਿਰਲਾ ਸਾਹਿਬ, ਮੁਕੇਸ਼ ਜੀ ਸੈਣੀ ਸਾਹਿਬ ਹੋਏ ਇਨਸਾਨ ਹੈ ਜਿਨ੍ਹਾਂ ਨੇ ਆਪਣਾ ਜੀਵਨ ਸਾਰਾ ਸਮਾਜ ਲਈ ਸਮਰਪਿਤ ਕੀਤਾ ਹੋਇਆ ਹੈ ਔਰ ਸਾਨੂੰ ਮਾਣ ਹੈ ਕਿ ਇੱਕ ਲੁਧਿਆਣੇ ਵਿੱਚ ਇਹਨਾਂ ਦੀ ਐਸੀ ਛਵੀ ਹੈ ਕਿ ਇਹ ਸੇਵਾ ਦੇ ਪੁੰਜ ਵਜੋਂ ਜਾਣੇ ਜਾਂਦੇ ਨੇ। ਜੋ ਬੋਲੇ ਸੋ ਨਿਰਭੈ, ਸੋ ਨਿਰਭੈ, ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆ ਵਾਲਮੀਕੀ। ਜ਼ੋਰਦਾਰ ਤਾੜੀਆਂ। ਤਾੜੀਆਂ ਚ ਦਮ ਨਹੀਂ ਲੱਗਦਾ ਯਾਰ, ਚਾਹ ਪਕੌੜੇ ਦੀ ਗੱਲ ਏ, ਕਿਉਂਕਿ ਪਤਾ ਲੱਗਦਾ ਹੈ ਕਿ ਅੱਜ ਫੰਕਸ਼ਨ ਹੋ ਰਿਹਾ ਹੈ ਕੀਤੀ, ਕਿਉਂਕਿ ਅੱਜ ਸਾਡੇ ਸਾਰੇ ਰਾਤ ਕੰਮ ਕਰਦੇ ਨੇ ਔਰ ਇਹਨਾਂ ਦੀ ਪਹਿਚਾਣ ਹੈ ਜਿਹੜੀ ਦੁਆਬੇ ਦੀ ਧਰਤੀ ਤੇ, ਉਹ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਜਾਣੀ ਜਾਂਦੀ ਹੈ। ਸੋ ਮੈਂ ਬਾਅਦ ਵੀਰ ਸ਼੍ਰੀ ਮੁਕੇਸ਼ ਸਰਸਵਾਲ ਸਾਹਿਬ ਸਾਡੇ ਵਿੱਚ, ਸਰਸਵਾਲ ਸਾਹਿਬ ਸਾਡੇ ਵਿਚਕਾਰ ਪਹੁੰਚੇ ਹੋਏ ਨੇ। ਜਸਪਾਲ ਸਿੰਘ ਆਲਮ ਸਾਹਿਬ ਪਹੁੰਚੇ ਹੋਏ ਨੇ। ਕਲਮ ਮੇਰੀ ਤਾਂ ਕਲਮ ਹੈ, ਕਾਰ ਨਹੀਂ, ਜੋ ਲਿਖਦੇ ਬਹੁਤੇ ਕਲਮਕਾਰ ਨਹੀਂ। ਸੋ ਕਲਮ ਅਰਬੀ ਭਾਜੀ, ਜ਼ਿੰਦਗੀ ਕੀ ਉੜਾਨ ਕੀ ਜੈ। ਸਤਪਾਲ ਚੰਡਾਲੀਆ ਜੀ ਚਲੋ ਕਰ ਰਹੇ ਸਾਰੇ ਜੀ। ਭੈਣ ਜੀ ਮਨਜੀਤ ਕੌਰ ਜੀ, ਇਹਨਾਂ ਨੂੰ ਸਰੋਪਾ ਦੇ ਕੇ ਇਹਨਾਂ ਦੇ ਸਚਨ ਪਾਮਾ ਜੀ, ਸਚਨ ਪਾਮਾ ਜੀ ਸਾਬਕਾ ਪ੍ਰਧਾਨ ਜੀ ਸਾਡੇ ਸਾਡੇ ਰਜੇਸ਼ ਬੱਗਾ ਜੀ, ਬਹੁਤ ਹੀ ਵਧੀਆ ਕਲਮ ਦੇ ਧਨੀ ਔਰ ਪੱਤਰਕਾਰ ਸਾਹਿਬ ਨੇ ਸਾਡੇ।
ਜਿੱਥੇ ਅੱਜ ਬਿੰਦੀ ਜੀ ਨੂੰ ਮੈਂ, ਜੋ ਸਾਡੇ ਪੰਜਾਬ ਦੇ ਪ੍ਰਧਾਨ ਲੱਗੇ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਆਪਣੇ ਵੀਰ ਦਲੀਪ ਹੰਸ ਸਾਹਿਬ ਨੂੰ ਵੀ ਮੁਬਾਰਕਬਾਦ ਦਿੰਦਾ ਮੈਂ ਕਿ ਉਹ ਦਲਿਤ ਵਿਕਾਸ ਬੋਰਡ ਦੇ ਮੈਂਬਰ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਆ। ਉਹਨਾਂ ਨੂੰ ਵੀ ਅੱਜ ਇੱਥੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਵਾ। ਔਰ ਮੈਂ ਨਰੇਸ਼ ਧੀਗਾਨ, ਰਾਸ਼ਟਰੀ ਨਿਰਦੇਸ਼ਕ ਭਾਵਾ ਦਾ, ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਔਰ ਆਸ ਵੀ ਕਰਦਾ ਮੈਂ ਕਿ ਜਿਹੜੇ ਸਾਡੇ ਵੀਰ ਆ ਹੰਸ ਸਾਹਿਬ, ਇਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਦਲਿਤਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਦੀ ਸਮੱਸਿਆ ਨੂੰ ਸੁਣ ਕੇ ਸਰਕਾਰ ਤੱਕ ਲੈ ਜਾਣਗੇ, ਤਾਂ ਜੋ ਸਰਕਾਰ ਜਿਹੜੀ ਆ ਉਹ ਗਰੀਬਾਂ ਦਾ ਕੰਮ ਕਰਾ ਸਕੇ।
ਤੇ ਦਲੀਪ, ਤੁਸੀਂ ਬਹੁਤ ਬਹੁਤ ਵਧਾਈ, ਸਾਨੂੰ ਤੁਹਾਨੂੰ ਸਰਕਾਰ ਵੱਲੋਂ ਇੱਕ ਨੁਮਾਇੰਦਗੀ ਮਿਲੀ ਹੈ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਅਸੀਂ ਵੀ ਤੁਹਾਨੂੰ ਵਧਾਈ ਦਿੰਦੇ ਹਾਂ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਪਹਿਲਾਂ ਤਾਂ ਮੈਂ ਬੜੀਆਂ ਦਿਲ ਦੀ ਗਹਿਰਾਈਆਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਨਰੇਸ਼ ਧਗਾਨ ਜੀ, ਜਿਹੜੇ ਕਿ ਭਾਵਾਦਾਸ ਨੂੰ ਲੀਡ ਕਰ ਰਹੇ ਨੇ, ਅੱਜ ਕੋਈ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈ। ਪੰਜਾਬ ਦੇ ਅੰਦਰ ਇਨੀ ਬਹੁਤ ਵੱਡੇ ਲੈਵਲ ਤੇ ਕਾਫੀ ਸਮੇਂ ਤੋਂ ਕੰਮ ਕਰ ਰਹੇ ਹੈ ਔਰ ਉਹ ਕੰਮ ਦੇ ਰਿਜ਼ਲਟ ਵੀ ਆ ਰਹੇ ਹੈ, ਜਿੱਥੇ ਅੱਜ ਉਹਨਾਂ ਰਿਜ਼ਲਟਾਂ ਦੇ ਸਦਕਾ ਸਾਡੇ ਰਜਿੰਦਰ ਕੁਮਾਰ ਬਿੰਦੀ ਜੀ ਨੂੰ ਅੱਜ ਦੁਬਾਰਾ ਤੋਂ ਪੰਜਾਬ ਪ੍ਰਧਾਨ ਦੀ ਨਿਯੁਕਤੀ ਇੱਥੇ ਦਿੱਤੀ ਗਈ, ਉਹ ਬੜੀ ਖੁਸ਼ੀ ਵਾਲੀ ਗੱਲ ਹੈ। ਔਰ ਉਹਨਾਂ ਨੂੰ ਨਿਯੁਕਤੀ ਕਿਸ ਕਾਰਨ ਦਿੱਤੀ ਗਈ? ਕੋਈ ਸਿਫਾਰਸ਼ ਨਾਲ ਨਹੀਂ, ਉਹਨਾਂ ਨੂੰ ਦੁਬਾਰਾ ਪੰਜਾਬ ਪ੍ਰਧਾਨ ਲਗਾਇਆ ਗਿਆ। ਔਰ ਜਿਹੜਾ ਸਮਾਜ ਨੂੰ ਸਮਰਪਿਤ ਹੈ, ਸਮਾਜ ਦੇ ਨਾਲ ਇਮਾਨਦਾਰੀ ਦੇ ਨਾਲ ਚੱਲਦੇ ਹੈ, ਸਮਾਜ ਦੇ ਹਰ ਸੁੱਖ ਦੁੱਖ ਦੇ ਵਿੱਚ ਖੜਦੇ ਹੈ, ਔਰ ਅੱਜ ਸਮਾਜ ਦੇ ਜਿਹੜੇ ਇਹਨਾਂ ਦੇ ਕੀਤੇ ਹੋਏ ਕੰਮ ਆ, ਉਹਨਾਂ ਕੰਮਾਂ ਨੂੰ ਦੇਖਦੇ ਹੋਏ ਅੱਜ ਇਹਨਾਂ ਨੂੰ ਇੱਕ ਬਹੁਤ ਹੀ ਵਧੀਆ ਜਿਹੜਾ ਅਹੁਦਾ ਪੰਜਾਬ ਪ੍ਰਧਾਨ ਦਾ ਭਾਵਾ ਦਾਸ ਦਾ ਇਹਨਾਂ ਨੂੰ ਨਵਾਜਿਆ ਗਿਆ। ਔਰ ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ, ਧਗਾਨ ਸਾਹਿਬ ਦਾ, ਧਗਾਨ ਸਾਹਿਬ ਦੀ ਸਾਰੀ ਟੀਮ ਦਾ, ਮੁੱਖ ਸੰਚਾਲਕ ਸਾਹਿਬ ਦਾ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਅੱਜ ਜ਼ਰੂਰਤ ਹੈ, ਦਲਿਤ ਸਮਾਜ ਨੂੰ ਬਹੁਤ ਜ਼ਰੂਰਤ ਹੈ ਇਹੋ ਜਿਹੇ ਮਿਸ਼ਨ ਜਿਹੜੇ ਲੋਕ ਲੈ ਕੇ ਚੱਲਦੇ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੀ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰਤ ਹੈ। ਕਿਉਂਕਿ ਸਾਡਾ ਜਿਹੜਾ ਸਮਾਜ ਹੈ, ਸੱਤਰ ਪਝੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸਾਡਾ ਸਮਾਜ ਅੱਜ ਵੀ ਉਹਨਾਂ ਹੀ ਔਕੜਾਂ ਦਾ ਸਾਹਮਣਾ ਕਰਿਆ ਕਰਦਾ ਪਿਆ ਜਿਹੜੀਆਂ ਕਿ ਉਹ ਪਹਿਲਾਂ ਸੀਗੀਆਂ। ਪਰ ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਇਹ ਉਹਨਾਂ ਵਿਸ਼ਿਆਂ ਤੇ ਕੰਮ ਕਰਦੇ ਆ ਜਿਹੜੀ ਅੱਜ ਸਮਾਜ ਨੂੰ ਜ਼ਰੂਰਤ ਹੈ। ਜਿੱਦਾਂ ਧੁਗਾਨ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਐਜੂਕੇਸ਼ਨ ਤੇ ਕੰਮ ਕਰਦੇ ਆ। ਅੱਜ ਰੀੜ੍ਹ ਦੀ ਹੱਡੀ ਹੈ ਜਿਹੜਾ ਸਾਡਾ ਸਮਾਜ ਹੈ, ਉਹ ਤਰੱਕੀ ਕਰ ਸਕਦਾ ਤਾਂ ਸਿਰਫ ਤਾਂ ਸਿਰਫ ਕਾਹਦੇ ਨਾਲ? ਇੱਕ ਕਲਮ ਦੀ ਪਾਵਰ ਨਾਲ ਹੀ ਤਰੱਕੀ ਕਰ ਸਕਦਾ, ਨਹੀਂ ਹੋਰ ਕੋਈ ਇਹੋ ਜਿਹਾ ਸਾਡੇ ਕੋਲ ਜਾਦੂ ਨਹੀਂ ਹੈ ਕਿ ਅਸੀਂ ਕਿਸੇ ਬੱਚੇ ਨੂੰ ਚੱਕ ਕੇ ਸਿੱਧੀ ਕਿਸੇ ਆਈਪੀਐਸ, ਪੀਸੀਐਸ ਜਾਂ ਡਾਕਟਰ, ਜੱਜ ਬਣਾ ਦਈਏ। ਉਹ ਕੋਈ ਇਹੋ ਜਿਹਾ ਸਾਡੇ ਕੋਲ ਜੰਤਰ ਨਹੀਂ ਹੈ, ਸਿਰਫ ਤਾਂ ਸਿਰਫ ਇੱਕ ਕਲਮ ਹੈ ਔਰ ਕਲਮ ਦੇ ਉੱਪਰ ਇਹ ਕੰਮ ਕਰਿਆ ਕਰਦੇ। ਔਰ ਆਪਾਂ ਇਹਨਾਂ ਦੀਆਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਕਿ ਐਡਾ ਮਿਸ਼ਨ ਇਹ ਪੂਰੇ ਪੰਜਾਬ ਦੇ ਅੰਦਰ, ਪੂਰੇ ਹਿੰਦੁਸਤਾਨ ਦੇ ਅੰਦਰ, ਈਵਨ ਕਿ ਪੂਰੇ ਵਰਲਡ ਦੇ ਅੰਦਰ ਲੈ ਕੇ ਚੱਲੇ ਹੋਏ ਆ। ਔਰ ਮੈਂ ਇੱਕ ਇਹਨਾਂ ਨੂੰ ਇਹ ਵੀ ਪ੍ਰੋਮਿਸ ਕਰਦਾ ਕਿ ਸਰਕਾਰ ਵੱਲੋਂ ਮੇਰੀ ਕਿਤੇ ਵੀ ਇਸ ਸੰਗਠਨ ਦੇ ਪ੍ਰਤੀ ਕੋਈ ਜ਼ਿੰਮੇਵਾਰੀ ਲੱਗਦੀ ਹੈ, ਮੈਂ ਦਿਨ ਰਾਤ ਪਰਿਵਾਰ ਵਾਂਗ ਨਿਰਸਵਾਰਥ ਇਹਨਾਂ ਦੇ ਨਾਲ ਖੜਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਰਜਿੰਦਰ ਕੁਮਾਰ ਬਿੰਦੀ ਜੀ, ਜਿਨ੍ਹਾਂ ਨੂੰ ਅੱਜ ਦੁਬਾਰੇ ਜ਼ਿੰਮੇਵਾਰੀ ਦਿੱਤੀ ਗਈ ਹੈ। ਬਿੰਦੀ ਜੀ, ਪਹਿਲਾਂ ਤਾਂ ਬਹੁਤ ਵਧਾਈ ਤੁਹਾਨੂੰ, ਨਵੇਂ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਤੇ ਕਿਵੇਂ ਤੁਹਾਡੇ ਤੇ ਭਰੋਸਾ ਕੀਤਾ ਤੁਹਾਡੇ ਸੰਗਠਨ ਨੇ?
ਬੱਗਾ ਜੀ, ਤੁਹਾਨੂੰ ਪਹਿਲਾਂ ਹੀ ਪਤਾ ਹੈ, ਤੁਹਾਡੇ ਨਾਲ ਹੀ ਹੁੰਦੇ ਆ। ਜਿੰਨੇ ਆਪਾਂ ਆਪਣੇ ਜਿਹੜੇ ਕੰਮ ਕਰਦੇ ਆ, ਉਹ ਸਾਡੇ ਸਮਾਜ ਦੇ ਭਲੇ ਲਈ ਹੁੰਦੇ ਆ। ਜੋ ਜ਼ਿੰਮੇਵਾਰੀ ਮੈਨੂੰ ਹੁਣ ਸਾਡੇ ਦੇਸ਼ ਪ੍ਰਧਾਨ ਜੀ ਨੇ, ਜਾਜਾ ਜੀ ਨੇ, ਬਿਰਲਾ ਜੀ ਨੇ ਸੌਂਪੀ ਆ, ਉਹਦੇ ਨਾਲੋਂ ਹੁਣ ਦੁੱਗਣੀ ਮਿਹਨਤ ਕਰਾਂਗੇ, ਜ਼ਿਆਦਾ ਮਿਹਨਤ ਕਰਾਂਗੇ। ਜੋ ਪਹਿਲਾਂ ਕੀਤੀ ਆ, ਲੱਗਦਾ ਵੀ ਘੱਟ ਕਰੀ ਆ, ਹੁਣ ਜ਼ਿਆਦਾ ਕਰਾਂਗੇ। ਜਿੱਥੇ ਮੇਰੇ ਵੀਰ ਅੱਜ ਦਲੀਪ ਹੰਸ ਜੀ ਪਹੁੰਚੇ ਆ, ਅਸੀਂ ਸਨਮਾਨਿਤ ਕੀਤਾ ਉਹਨਾਂ ਨੂੰ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਸਰਕਾਰ ਦਾ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਨੇ ਇਹਨਾਂ ਨੂੰ ਵਿਕਾਸ ਬੋਰਡ ਦਾ, ਦਲਿਤ ਵਿਕਾਸ ਬੋਰਡ ਦਾ ਮੈਂਬਰ ਲਾਇਆ। ਅਸੀਂ ਇਹਨਾਂ ਨੂੰ ਨਾਲ ਲੈ ਕੇ ਜੋ ਸਾਡੇ ਜ਼ਿਲ੍ਹੇ 'ਚ ਕੰਮ ਸਾਡੇ ਸਮਾਜ ਦੇ ਪੈਂਡਿੰਗ ਪਏ ਆ, ਉਹ ਕਰਾਂਗੇ। ਧੰਨਵਾਦ।
ਜਿਵੇਂ ਬਿੰਦੀ ਜੀ ਨੇ ਦੱਸਿਆ ਕਿ ਉਹਨਾਂ ਨੂੰ ਜ਼ਿੰਮੇਵਾਰੀ ਵੱਡੀ ਮਿਲੀ ਹੈ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਪਿਛਲੇ ਸਮੇਂ ਕੰਮ ਕੀਤਾ ਹੈ ਤੇ ਉਹ ਤੋਂ ਵੱਧ ਚੜ੍ਹ ਕੇ ਕੰਮ ਕਰਨਗੇ, ਤੇ ਅਸੀਂ ਵੀ ਅੱਜ ਇਹਨਾਂ ਨੂੰ ਨਵੇਂ ਪ੍ਰਧਾਨ ਬਣਨ ਤੇ ਅਸੀਂ ਵੀ ਵਧਾਈ ਦਿੰਦੇ ਹਾਂ, ਤੇ ਤੁਸੀਂ ਆਪਾਂ ਜਿੰਨੇ ਵੀ ਇੱਥੇ ਟੀਮ ਪਹੁੰਚੀ ਹੈ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਜੈ ਹਿੰਦ।